ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਮੱਝ ਆ ਤਾਜੀ ਸੂਈ ਵੀ ਤੇ ਇੱਕ ਬਾਈ ਕੋਲੇ ਬੈੜ ਵਿਕਾਊ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ।
ਗੁਰਦੀਪ ਸਿੰਘ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ।
ਆਪਾਂ ਭਦੌੜ ਆ ਗਏ ਇੱਧਰ ਜੀ, ਪੱਖੋ ਕੈਂਚੀਆਂ ਆ ਗਏ।
ਮੋਬਾਈਲ ਨੰਬਰ ਬੋਲ।
9877477376 ਜੀ।
ਠੀਕ ਆ ਬਾਈ। ਬਾਈ ਜਿਹੜੀ ਮੱਝ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਤੀਜਾ ਵੀ।
ਕਦੋਂ ਸੂਈ ਆ ਬਾਈ?
ਕੱਲ ਸ਼ਾਮ ਦੀ ਸੂਈ ਵੀ ਆ, ਪਰਸੋਂ ਦੀ।
ਠੀਕ ਆ ਬਾਈ। ਬੱਚਾ ਕੀ ਦਿੱਤਾ ਕਰਮਣੀ?
ਬੱਚਾ ਕੱਟਾ ਜੀ।
ਕੱਟਾ ਦਿੱਤਾ ਬੱਚਾ ਬਾਈ, ਕੱਟੇ ਨੂੰ ਜਨਮ ਦਿੱਤਾ। ਕਿੰਨੇ ਕੁ ਬੌਲੇ ਤੇ ਆ ਹੁਣ?
ਇਹ ਹੋਊਗੀ ਪਰ ਖਾਲੀ ਤਾਂ ਨਹੀਂ ਹਜੇ ਕਰੀ ਜੀ, ਤੀਜੀ ਚਵਾਈ ਹੋਈ ਆ।
ਓਕੇ।
ਹੋਊਗਾ ਮੇਰੇ ਹਨਾ 7-8 ਕਿਲੋ ਬੋਲਾ ਜੀ।
ਠੀਕ ਆ ਬਾਈ। ਖੋਲੀ ਬਈ ਤੋਰੀ ਮਾੜੀ। ਕੱਦ ਵੱਡ ਚੰਗਾ, ਥਣ ਚੰਗਾ, ਚਵਾਈ ਕਿਵੇਂ ਆ ਬਾਈ?
ਬੜੀ ਵਧੀਆ ਜੀ, ਗਾਈਆਂ ਵਰਗੀ ਆ ਪੋਲੀ, ਮੋਟੀ ਚਵਾਈ, ਭਾਵੇਂ ਜਵਾਕ ਚੋਈ ਜਾਵੇ।
ਠੀਕ। ਕੱਦ ਵੱਡ ਚੰਗਾ, ਰਾਜੀ ਆ, ਸਮੀ ਪਲੀ ਆ, ਤੋਰਾ ਤਾਰਾ ਬਹੁਤ ਚੰਗਾ ਬਾਈ। ਕੱਦ ਵੱਡ ਵੀ ਚੰਗਾ ਕਰਮਾਂ ਵਾਲੀ ਦਾ, ਸੂਈ ਸਵਾਈ ਆ, ਬੱਚਾ ਮਗਰ ਕੱਟਾ। ਜੇਰ ਵਗੈਰਾ ਪੈ ਗਈ ਸੀ?
ਪੂਰੀ ਵੀਡੀਓ ਹੈਗੀ ਆਪਣੀ ਕੋਲ।
ਠੀਕ ਆ ਬਾਈ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਜੀ 96,000।
96,000 ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂ, ਮੈਂ ਮਾੜਾ ਮੋਟਾ ਹੋ ਜੂ, ਦੇਣ ਲੈਣ ਵਾਲੇ ਮੁੱਲ ਹੀ ਕਰਾਂਗੇ।
ਓਕੇ, 96,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਸਮੀ ਪਲੀ ਆ, ਰਾਜੀ ਆ, ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਨੇ, ਕੋਈ ਚੱਕਰ ਨਹੀਂ।
ਧਾਰਾਂ ਮਾਰ ਕੇ ਦਿਖਾ ਦਿੰਦੇ ਆ ਜੀ।
ਥਣ ਬਹੁਤ ਚੰਗਾ ਲੱਗਿਆ ਬਾਈ। ਚਵਾਈ ਚੁਈ ਬਾਈ ਕਹਿੰਦਾ ਨੰਬਰ 1 ਆ, ਫੇਸ ਵਗੈਰਾ ਵੀ ਕਰਮਾਂ ਵਾਲੀ ਦਾ ਚੰਗਾ ਆ। 96,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਲੈ ਬਾਈ ਧਾਰਾਂ ਮਾਰ ਕੇ ਦਿਖਾਉਣੇ। ਚਵਾਈ ਚੰਗੀ ਆ ਨਾ।
ਕੁਛ ਮਾਰ ਨਹੀਂ।
ਲੈ ਚਵਾਈ ਬਹੁਤ ਚੰਗੀ ਆ ਨਾ।
ਚਵਾਈ ਦਾ ਮੋਟੀ ਹੈ ਜਮਾ, ਪਤਲੀ ਹੈ, ਆਈ ਨਿਕਲੀ ਜਾਂਦਾ ਦੁੱਧ ਲੈ।
ਲੈ ਕਿਆ ਬਾਤ ਆ।
ਪਤਲੀ ਚਵਾਈ ਹੈ,
ਚਵਾਈ ਚਵਾਈ ਬਾਈ ਬਹੁਤ ਚੰਗੀ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਚੋਣ ਬੜਾ ਚੰਗਾ ਵਾ।
ਭਾਵੇਂ ਜਵਾਕ ਚੋਈ ਜਾਵੇ ਜੀ।
ਠੀਕ ਹੈ। ਬਾਕੀ ਚੋਈ ਵੀ ਹੋਊ ਸਵੇਰੇ ਹਨਾ।
ਹਾਂਜੀ, ਚੋਈ ਦੋਨੇ ਹੀ ਚੋਈਆਂ, ਉਹ ਵੀ ਚੋਈ ਵੀ ਹੈ ਜੀ।
ਠੀਕ ਆ। ਤੇ ਦੁਬਾਰੇ ਬੱਚਾ ਲਾ ਕੇ ਬਾਈ ਨੇ ਧਾਰਾਂ ਮਾਰੀਆਂ ਤੇ ਤਾਂ ਵੀ ਕਰਮ ਵਾਲੀ ਨੇ ਭੋਰਾ ਨਹੀਂ ਕਿਹਾ ਕੁਛ ਹਨਾ।
ਨਾ ਨਾ ਜੀ, ਇਹ ਤਾਂ ਗੱਬ ਐਂ ਵੀ ਹੱਥ ਤੋਂ ਮਰਵਾਈ ਜਾਂਦੀ ਰਹਿੰਦੀ ਹੈ, ਕੋਈ ਚੱਕਰ ਨਹੀਂ ਜੀ, ਗਾਈਆਂ ਵਰਗੀ ਹੋਈ ਹੈ।
ਠੀਕ ਆ, ਕਹਿੰਦੀ ਕੁਛ ਨਹੀਂ।
ਹਾਂਜੀ,
ਠੀਕ ਆ, ਮੁੱਲ 96,000, ਮਾਨਤਾਨ ਜ਼ਰੂਰ ਹੋ ਜਾਊਗਾ। ਲੇਵਾ ਲੂਵਾ ਚੰਗਾ, ਥਣ ਬਹੁਤ ਚੰਗਾ, ਚਵਾਈ ਚੰਗੀ ਆ, ਧਾਰਾਂ ਬਾਈ ਨੇ ਮਾਰ ਕੇ ਦਿਖਾਈਆਂ। ਆਰਡਰ ਦੇਖੋ ਬਾਈ, ਆਰਡਰ ਬੜਾ ਕਮਾਲ ਦਾ ਕਰਮ ਵਾਲੀ ਦਾ। ਕਿ ਵੀਰੇ ਬੈੜ ਬਾਰੇ ਕਿਹੜਾ ਸੂਆ?
ਇਹ ਤੀਜਾ ਜੀ।
ਤੀਜਾ। ਕਦੋਂ ਸੂਈ ਆ ਬਾਈ?
ਇਹ ਹੋਈ ਨੂੰ ਹੋ ਗਈ ਇਹਨੂੰ 4 ਕੁ ਮਹੀਨੇ।
4 ਮਹੀਨੇ। ਦੁੱਧ ਕਿੰਨਾ ਬਾਈ ਹੁਣ?
ਦੁੱਧ ਦੇ ਥੱਲੇ ਸੀਗਾ 14 ਕਿਲੋ ਜੀ, ਹੀਟ ਚ ਆਈ ਵੀ ਹੈ ਕੱਲ ਦੀ ਇਹ, ਹੁਣ 12 ਕਿਲੋ ਦੁੱਧ ਆ। ਕੱਲ ਆਪਾਂ ਇਹਦੇ ਸਵੇਰੇ ਟੀਕਾ ਭਰਾਤਾ ਸੀ।
ਠੀਕ ਆ ਬਾਈ। ਖੋਲੀ ਬਾਈ ਤੋਰੀ, ਠੰਡੀ ਸੀ ਲਾਉ?
ਠੰਡੀ ਸੀ ਲਾਈ ਪੂਰੀ, ਚਵਾਈ ਪੂਰੀ ਇੱਕ ਨੰਬਰ ਆ ਜੀ।
ਚਵਾਈ ਚਵਾਈ ਠੀਕ ਆ ਬਾਈ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਕੱਦ ਫੁੱਲ ਆ ਬਈ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਤੋਰਾ ਤਾਰਾ ਚੈੱਕ ਕਰ ਲਓ।
ਸਕਿੰਟਾਂ ਜੀ, ਇਹਦੀ ਵੀ ਚਵਾਈ ਹੋਈ ਵੀ ਆ ਜੀ ਆਪਣੀ।
ਆ ਰਾਜੀ ਆ, ਸਮੀ ਪਲੀ ਆ ਬੈੜ, ਸੂਈ ਨੂੰ 4 ਮਹੀਨੇ ਦੱਸਦਾ ਬਾਈ, ਦੁੱਧ ਚੰਗਾ ਇਸ ਟਾਈਮ 12 ਕੁ ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ। ਥੋੜੀ ਹੀਟ ਚ ਆਈ ਕਰਕੇ ਘਟ ਗਈ, ਉਹ ਤਾਂ 14 ਲੀਟਰ ਸੀ ਬਾਈ ਕਹਿੰਦਾ। ਥਣ ਦੇਖੋ ਬਾਈ, ਥਣ ਬੜਾ ਕਮਾਲ ਦਾ, ਚਾਰੇ ਥਣ ਨਿਕੜਵੇਂ ਪੂਰੇ ਗਏ ਤੇ ਮੁੱਠੀ ਵਾਲਾ ਥਣ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਜ਼ਿਆਦਾ?
ਇਹਦਾ ਬਸ ਦੇਣ ਲੈਣ ਜੀ 35,000 ਆ ਜੀ।
ਮਾਨ ਤਾਨ ਹੋ ਜੂ।
ਠੰਡੀ ਹੀ ਲੈ ਲੈ ਜੀ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ।
ਲੈ ਧਾਰਾਂ ਵੀ ਮਾਰ ਦਿੰਦੇ ਹੈਗੇ ਆਪਾਂ।
ਚਵਾਈ ਵੀ ਕਰਕੇ ਦਿਖਾਣਾ ਲੈ ਧਾਰਾਂ ਦੀ।
ਲਓ ਜੀ,
ਚੂਣ ਬੜਾ ਚੰਗਾ ਹਨਾ ਕਰਮਾਂ ਦਾ।
ਬਹੁਤ ਵਧੀਆ ਜੀ, ਇਹ ਤਾਂ ਮਿੰਟਾਂ ਸਕਿੰਟਾਂ 'ਚ ਹੀ ਖਾਲੀ ਹੁੰਦੀ ਹੈ ਜੀ।
ਧਾਰਾਂ ਧੂਰਾਂ ਦੇਖੋ ਬਾਈ, ਚਵਾਈ ਚੁਵਾਈ ਪੂਰੀ ਚੰਗੀ ਹੈ, ਕਿਆ ਬਾਤ।
ਲੈ ਦੇਖੋ ਕਹੀ ਧਾਰਾ ਮੋਟੀ ਦੇਖੋ ਕਿੰਨੀ ਹੈ ਜੀ।
ਮੁੱਲ ਜਾਇਜ਼ ਆ 35,000 ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਦ ਫੁੱਲ ਆ, ਖੜੇ ਬਰਾਬਰ ਬਾਈ।
ਕੱਦ ਦਾ ਪੂਰਾ ਜੀ, ਲੰਮੀ ਲੰਮੀ ਵੀ ਪਿੱਛੇ ਨੂੰ ਹਾਈਟ ਹੁੱਟ ਪੂਰੀ ਹੈ ਜੀ।
ਲੈ ਬਾਈ, ਕੱਦ ਫੁੱਲ ਆ, ਕੱਦ ਕੋਈ ਛੋਟਾ ਨਹੀਂ ਹੈਗਾ।
ਬਾਕੀ ਫੇਸ ਪੂਛ ਦੇਖੋ ਜੀ ਕਿੰਨੀ ਜਾਤ ਆ ਦੇਖੋ।
ਫੇਸ ਚੰਗਾ। ਬਾਕੀ ਬਾਈ ਕਹਿੰਦਾ ਚਵਾਈ ਹੁਣ ਹੋਈ ਵੀ ਆ, ਸ਼ਾਮ ਤੱਕ ਲੇਵਾ ਦੇਖੋ ਬਾਈ ਵਧੀਆ ਬਣਾ ਲੂ। ਫੇਸ ਬੜਾ ਚੰਗਾ ਕਰਮਾਂ ਦਾ, ਢਾਂਚਾ ਬਹੁਤ ਚੰਗਾ ਬੈਠਦਾ ਹਨਾ।
ਹਾਂਜੀ, ਇਹ ਰਹੇਗੀ ਜੀ 35-40 ਕਿਲੋ ਦੁੱਧ ਵਾਲੀ। ਬਾਕੀ ਆਪਾਂ ਡਾਕਟਰ ਤੋਂ ਕੱਲ ਟੀਕਾ ਭਰਾਉਣ ਤੋਂ ਪਹਿਲਾਂ ਪੁੱਛਿਆ ਸੀ, ਉਹ ਕਹਿੰਦਾ ਵੀ ਅੰਦਰੋਂ ਜਮਾ ਸਹੀ ਹੈ।
ਅੱਛਾ।
ਹਾਂ, ਜੇ ਕੋਈ ਇਹਨੇ ਤਾਰ ਤੱਪਾ ਦਿੱਤਾ, ਅੱਜ ਆਪਾਂ ਇਹਦੇ ਟੀਕਾ ਹੋਰ ਵੀ ਭਰਾ ਦੇਂਗੇ ਵੀ ਅੰਦਰੋਂ ਇਹਨੂੰ ਕੋਈ ਨੁਕਸ ਨਹੀਂ ਵੀ ਨਾ ਰਹਿਣ ਵਾਲਾ ਵੀ ਰਹੂਗੀ ਕਹਿੰਦਾ ਬੈਠ।
ਓਕੇ ਬਾਈ, ਠੀਕ ਹੈ ਬਾਈ। ਮੁੱਲ ਜਾਇਜ਼ ਆ 35,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਧੰਨਵਾਦ।